ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਗੁਰੂ ਦੀਆਂ ਲਾਡਲੀਆਂ ਫੌਜਾਂ ਜਾਹੋ ਜਲਾਲ ਦੇ ਨਾਲ ਵੇਖੋ ਕਿਵੇਂ ਨਿਕਲੀਆਂ ਨੇ, ਜਿਸ ਦੇ ਵਿੱਚ ਤੁਸੀਂ ਵੇਖੋ ਗੁਰੂ ਦੀਆਂ ਲਾਡਲੀਆਂ ਫੌਜਾਂ ਜੋ ਕਿ ਘੋੜਿਆਂ ਹਾਥੀਆਂ ਦੇ ਨਾਲ ਜੋ ਹੈ ਇੱਥੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਪਹੁੰਚ ਚੁੱਕੀਆਂ ਨੇ। ਸੋ ਗੁਰੂ ਦੀਆਂ ਫੌਜਾਂ ਜੋ ਨੇ ਤਿਆਰ ਬਰ ਤਿਆਰ ਜਿਹੜੀਆਂ ਖੜੀਆਂ ਨੇ, ਨਾਲ ਤਸਵੀਰਾਂ ਦਿਖਾ ਰਹੇ ਹਾਂ। ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀਆਂ ਇਹ ਲਾਡਲੀਆਂ ਫੌਜਾਂ ਨੇ ਜੋ ਪੂਰੇ ਜੋਸ਼ ਦੇ ਨਾਲ, ਕਿਉਂਕਿ ਕੱਲ ਤੇਰਾਂ ਪੋਹ ਨੂੰ ਨਿੱਕੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ ਤੇ ਚੌਦਾਂ ਪੋਹ ਨੂੰ ਜਦੋਂ ਅੰਤਿਮ ਸੰਸਕਾਰ ਕੀਤਾ ਗਿਆ ਤੇ ਇਹ ਜੋ ਕੱਢਿਆ ਜਾਂਦਾ ਇੱਥੇ ਮਹੱਲਾ, ਤੇ ਇੱਥੇ ਬੁੱਢਾ ਦਲ ਪੰਜਵਾਂ ਤਖਤ ਤੁਸੀਂ ਵੇਖੋ, ਨਾਲ ਤਸਵੀਰਾਂ ਦਿਖਾ ਰਹੇ ਹਾਂ। ਹਾਥੀਆਂ ਦੇ ਉੱਤੇ ਜੋ ਹੈ ਸਵਾਰ ਹੋ ਕੇ ਗੁਰੂ ਦੀਆਂ ਫੌਜਾਂ ਜਾ ਰਹੀਆਂ ਨੇ। ਇਸ ਦੇ ਵਿੱਚ ਸ਼ਸਤਰ ਧਾਰ ਕੇ ਗੁਰੂ ਦੇ ਬਾਜ, ਗੁਰੂ ਦੇ ਘੋੜੇ, ਗੁਰੂ ਦੇ ਹਾਥੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਸੋ ਨਿੱਕੇ ਨਿੱਕੇ ਭੁਜੰਗੀ ਜੋ ਨੇ ਇਹ ਗੁਰੂ ਦੀਆਂ ਫੌਜਾਂ ਦੇ ਵਿੱਚ ਮੌਜੂਦ ਨੇ। ਇਹ ਗੁਰਦੁਆਰਾ ਬਬਾਨਗੜ੍ਹ ਸਾਹਿਬ ਤੋਂ ਜੋ ਹੈ ਚਾਲੇ ਪਾਏ ਗਏ ਨੇ ਤੇ ਉਸੇ ਤੋਂ ਬਾਅਦ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੋਂ ਹੁੰਦੇ ਹੋਏ ਅੱਗੇ ਜਾ ਕੇ ਪੂਰੇ ਜਾਹੋ ਜਲਾਲ ਦੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਆਪਣੇ ਜ਼ੋਹਰ ਜਿਹੜੇ ਵਿਖਾਉਣਗੀਆਂ। ਸੋ ਅੱਗੇ ਗੱਤਕਾ ਜਿਹੜਾ ਖੇਡਿਆ ਜਾ ਰਿਹਾ ਹੈ ਨਿੱਕੇ ਨਿੱਕੇ ਭੁਜੰਗੀਆਂ ਦੇ ਵੱਲੋਂ। ਸੋ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੋਂ LIVE ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬੜਾ ਭਾਗਾਂ ਵਾਲੇ ਹੋ ਤੁਸੀਂ ਜੋ ਇਸ ਪਵਿੱਤਰ ਧਰਤੀ ਤੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਦਰਸ਼ਨ ਕਰ ਰਹੇ ਹੋ। ਸੋ ਇੱਥੇ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਹੈ ਗੁਰੂ ਦੀਆਂ ਫੌਜਾਂ ਨਿਕਲ ਚੁੱਕੀਆਂ ਨੇ। ਅੱਗੇ ਪੂਰੇ ਜਾਹੋ ਜਲਾਲ ਦੇ ਨਾਲ ਜੋ ਹੈ ਇਸ ਦੇ ਵਿੱਚ ਜ਼ੋਹਰ ਜਿਹੜੇ ਹੈ ਨਿਹੰਗ ਸਿੰਘਾਂ ਦੇ ਵੱਲੋਂ ਵਿਖਾਏ ਜਾਣਗੇ। ਸੋ ਜਿੱਥੇ ਨਿੱਕੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਾ ਜਾਮ ਪੀਤਾ, ਉੱਥੇ ਹੀ ਇਹ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਦੇਖਣ ਨੂੰ ਮਿਲੇਗਾ, ਜਿਸ ਦੇ ਵਿੱਚ ਦੇਖੋ ਨਿੱਕੇ ਨਿੱਕੇ ਭੁਜੰਗੀ ਸਿੰਘ ਵੀ ਜਿਹੜੇ ਤੁਹਾਨੂੰ ਨਜ਼ਰ ਆਉਣਗੇ। ਗੁਰੂ ਦੀਆਂ ਇਹ ਫੌਜਾਂ ਨੇ ਜੋ ਤਿਆਰ ਬਰ ਤਿਆਰ ਨੇ, ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਜੋ ਹੈ ਇਸ ਦੇ ਵਿੱਚ ਵੇਖਣ ਨੂੰ ਮਿਲਦਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰ ਜਿਹੜੀਆਂ ਨਤਮਸਤਕ ਹੋਈਆਂ ਨੇ। ਸੋ ਬੀਤੇ ਦਿਨ ਤੇਰਾਂ ਪੋਹ ਸੀ, ਤੇਰਾਂ ਪੋਹ ਨੂੰ ਨਿੱਕੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਪਾਈਆਂ ਤੇ ਉਸੇ ਤੋਂ ਬਾਅਦ ਅੱਜ ਚੌਦਾਂ ਪੋਹ ਨੂੰ ਜਿੱਥੇ ਅੰਤਿਮ ਸੰਸਕਾਰ ਵੀ ਹੋਇਆ, ਉੱਥੇ ਨਿਹੰਗ ਸਿੰਘਾਂ ਦੇ ਵੱਲੋਂ ਪੂਰੇ ਜਾਹੋ ਜਲਾਲ ਦੇ ਨਾਲ ਇੱਥੇ ਜ਼ੋਹਰ ਜਿਹੜੇ ਵਿਖਾਏ ਜਾਂਦੇ ਨੇ। ਤੁਸੀਂ ਵੇਖੋ ਇਹ ਮਰਦ ਅਗੰਬੜੇ ਦਸ਼ਮੇਸ਼ ਪਿਤਾ ਦੀਆਂ ਲਾਡਲੀਆਂ ਫੌਜਾਂ ਨੇ ਜੋ ਨਗਾਰਿਆਂ ਦੇ ਨਾਲ ਅੱਗੇ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਉਹੀ ਨਗਾਰਾ ਹੈ ਜਿਸ ਤੋਂ ਮੁਗਲ, ਜਿਸ ਤੋਂ ਸਿੱਖ ਪੰਥ ਦੇ ਜਿਹੜੇ ਵਿਰੋਧੀ ਸਨ ਉਹ ਡਰਦੇ ਸਨ ਕਿ ਇਹ ਨਗਾਰਾ ਜਿਹੜਾ ਇਸ ਤਰੀਕੇ ਦੇ ਨਾਲ ਤੁਸੀਂ ਵੇਖੋ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਸੋ ਨਿਹੰਗ ਫੌਜਾਂ ਜੋ ਨੇ ਨਜ਼ਰ ਆ ਰਹੀਆਂ ਹੋਣਗੀਆਂ ਤੁਹਾਨੂੰ, ਭਾਗਾਂ ਵਾਲਿਓ ਤੁਸੀਂ ਦਰਸ਼ਨ ਕਰ ਰਹੇ ਹੋ ਇਹਨਾਂ ਫੌਜਾਂ ਦੇ, ਕਿਉਂਕਿ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਆਇਆ ਇੱਕ ਇੱਕ ਕਦਮ ਸੁਭਾਗਾਂ ਵਾਲਾ ਹੁੰਦਾ ਹੈ ਤੇ ਉਸ ਦੇ ਚਰਨਾਂ ਦੇ ਵਿੱਚ ਅਸੀਂ ਵੀ ਨਤਮਸਤਕ ਹੁੰਨੇ ਆ। ਸੋ ਇਸ ਨੂੰ ਵੇਖ ਕੇ ਪੂਰੇ ਜਾਹੋ ਜਲਾਲ ਦੇ ਨਾਲ ਬੜਾ ਜੋਸ਼ ਜੋ ਹੈ ਇੱਥੇ ਸੰਗਤਾਂ ਦੇ ਵਿੱਚ ਵੀ ਵੇਖਣ ਨੂੰ ਮਿਲਦਾ ਹੈ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਵੈਰਾਗ ਜ਼ਰੂਰ ਸੰਗਤਾਂ ਦੇ ਮਨ ਦੇ ਵਿੱਚ ਹੁੰਦਾ ਹੈ ਨਿੱਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ, ਲੇਕਿਨ ਉਸ ਨੂੰ ਹਮੇਸ਼ਾ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਨਿਹੰਗ ਫੌਜਾਂ ਜੋ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਉਹਨਾਂ ਦੇ ਵੱਲੋਂ ਦਿੱਤਾ ਜਾਂਦਾ ਹੈ। ਸੋ ਸ਼੍ਰੀ ਫ਼ਤਹਿਗੜ੍ਹ ਸਾਹਿਬ ਜੋ ਹੈ ਨਿਹੰਗ ਸਿੰਘ ਪਹੁੰਚ ਚੁੱਕੇ ਨੇ ਤੇ ਅੱਗੇ ਗਰਾਊਂਡ ਦੇ ਵਿੱਚ ਜਾ ਕੇ ਪੂਰੇ ਜ਼ੋਹਰ ਜਿਹੜੇ ਵਿਖਾਏ ਜਾਣਗੇ, ਜਿਸ ਦੇ ਵਿੱਚ ਇੱਕ ਇੱਕ ਦੋ ਦੋ ਇੱਥੋਂ ਤੱਕ ਕਿ ਪੰਜ ਪੰਜ ਘੋੜੇ ਜੋੜ ਕੇ ਸਿੰਘ ਜਿਹੜੇ ਨੇ ਗੱਜਦੇ ਵੱਜਦੇ ਨਗਾਰੇ ਵਜਾਉਂਦੇ ਜੈਕਾਰੇ ਛੱਡਦੇ ਜਿਹੜੇ ਨਜ਼ਰ ਆਣਗੇ। ਸੋ ਜਦੋਂ ਇਹ ਤਸਵੀਰਾਂ ਤੁਸੀਂ ਵੀ ਵੇਖ ਰਹੇ ਹੋਵੋਗੇ ਤੁਹਾਡੇ ਵਿੱਚ ਵੀ ਇੱਕ ਜੋਸ਼ ਜ਼ਰੂਰ ਜਿਹੜਾ ਆਏਗਾ, ਕਿਉਂਕਿ ਇਹ ਲਾਡਲੀਆਂ ਫੌਜਾਂ ਕਿਸ ਦੀਆਂ ਨੇ? ਉਸ ਮਰਦ ਅਗੰਮੜੇ ਦੀਆਂ ਜੋ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀਆਂ ਇਹ ਲਾਡਲੀਆਂ ਫੌਜਾਂ ਨੇ। ਸੋ ਇਹ ਤੇਰਾਂ ਪੋਹ ਤੋਂ ਬਾਅਦ ਚੌਦਾਂ ਪੋਹ ਨੂੰ ਜੋ ਹੈ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੋਂ ਹੁੰਦਾ ਹੋਇਆ ਅੱਗੇ ਜਾਹੋ ਜਲਾਲ ਦੇ ਨਾਲ ਜੋ ਹੈ ਵੱਧਦਾ ਹੈ ਤੇ ਤਸਵੀਰ ਨਾਲ ਤੁਹਾਨੂੰ ਦਿਖਾ ਰਹੇ ਹਾਂ ਬਲਬੀਰ ਸਿੰਘ ਛਿਆਨਵੇਂ ਕਰੋੜੀ ਜੋ ਕਿ ਇਸ ਦੀ ਅਗਵਾਈ ਕਰਦੇ ਨੇ ਤੇ ਅੱਗੇ ਪੂਰੇ ਜ਼ੋਹਰ ਨਿੱਕੇ ਨਿੱਕੇ ਭੁਜੰਗੀਆਂ ਦੇ ਵੱਲੋਂ ਤੇ ਗੁਰੂ ਦੇ ਸਿੰਘਾਂ ਦੇ ਵੱਲੋਂ ਜਿਹੜਾ ਵਿਖਾਇਆ ਜਾਏਗਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਨਤਮਸਤਕ ਹੋਈਆਂ ਨੇ। ਸੋ ਬੜੇ ਨੇੜੇ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਤੁਸੀਂ ਜਿੱਥੇ ਜਿੱਥੇ ਵੀ ਬੈਠੇ ਹੋ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਨੇ ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਦਰਸ਼ਨ ਕਰ ਸਕਣ। ਅੱਜ ਜਦੋਂ ਦਸ਼ਮੇਸ਼ ਪਿਤਾ ਕਲਗੀਆਂ ਵਾਲਾ ਇਸ ਤਸਵੀਰ ਨੂੰ ਵੇਖਦਾ ਹੋਏਗਾ, ਜ਼ਰੂਰ ਇਸ ਦੇ ਵਿੱਚੋਂ ਆਪਣੇ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਨੂੰ, ਆਪਣੇ ਪੁੱਤਰਾਂ ਨੂੰ ਜ਼ਰੂਰ ਵੇਖਦੇ ਹੋਣਗੇ ਦਸ਼ਮੇਸ਼ ਪਿਤਾ। ਸੋ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਨਿੱਕੇ ਸਾਹਿਬਜ਼ਾਦੇ ਜਿਨ੍ਹਾਂ ਦੀ ਕੱਲ ਸ਼ਹਾਦਤ ਹੁੰਦੀ ਹੈ, ਅੱਜ ਅੰਤਿਮ ਸੰਸਕਾਰ ਜਿਹੜਾ ਕੀਤਾ ਗਿਆ ਸੀ, ਲੇਕਿਨ ਉਹਨਾਂ ਨੂੰ ਹੀ ਅੱਗੇ ਰੱਖਦੇ ਹੋਏ ਭਾਵੇਂ ਮਨ ਦੇ ਵਿੱਚ ਵੈਰਾਗ ਹੈ, ਲੇਕਿਨ ਚੜ੍ਹਦੀ ਕਲਾ ਦਾ ਪ੍ਰਤੀਕ, ਕਿਉਂਕਿ ਵਜ਼ੀਰੇ ਦੀ ਕਚਹਿਰੀ ਦੇ ਵਿੱਚ ਨਿੱਕੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਸੀ ਮੰਨੀ। ਉਹਨਾਂ ਦੇ ਵੱਲੋਂ ਆਪਣੇ ਗੁਰੂ ਪਿਤਾ, ਆਪਣੇ ਦਾਦਾ ਜੀ ਦੀ ਸਿੱਖਿਆਵਾਂ ਦੇ ਉੱਤੇ ਹੀ ਹਮੇਸ਼ਾ ਜਿਹੜਾ ਪਹਿਰਾ ਦਿੱਤਾ ਗਿਆ, ਕਿਉਂਕਿ ਵਜ਼ੀਰੇ ਨੇ ਤਸੀਹੇ ਬੜੇ ਦਿੱਤੇ ਸਨ ਕਿ ਬਿਰਧ ਸਰੀਰ ਹੈ ਮਾਤਾ ਗੁਜਰ ਕੌਰ ਜੀ ਦਾ ਤੇ ਨਿੱਕੇ ਸਾਹਿਬਜ਼ਾਦੇ ਉਮਰਾਂ ਨਿੱਕੀਆਂ ਨਹੀਂ ਮੰਨ ਜਾਣਗੇ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਹ ਪੁੱਤ ਕਿਸ ਦੇ ਨੇ, ਉਹ ਪੋਤਰੇ ਕਿਸ ਦੇ ਨੇ, ਜਿਹਨੇ ਹਿੰਦ ਦੇ ਵਾਸਤੇ ਆਪਣਾ ਆਪ ਸਭ ਕੁਝ ਕੁਰਬਾਨ ਕੀਤਾ।
ਜਦੋਂ ਨੀਹਾਂ ਦੇ ਵਿੱਚੋਂ ਨਿੱਕੇ ਸਾਹਿਬਜ਼ਾਦਿਆਂ ਨੂੰ ਚਿਣਿਆ ਜਾ ਰਿਹਾ ਸੀ, ਉਸ ਵੇਲੇ ਵੀ ਵਜ਼ੀਰੇ ਦੇ ਵੱਲੋਂ ਆਖਰੀ ਇੱਟ ਜਦੋਂ ਲਾਈ ਜਾ ਰਹੀ ਸੀ ਤਾਂ ਉਦੋਂ ਵੀ ਉਸਨੇ ਨਿੱਕੇ ਸਾਹਿਬਜ਼ਾਦਿਆਂ ਨੂੰ ਜ਼ੋਰ ਪਾਇਆ ਕਿ ਹਲੇ ਵੀ ਤੁਹਾਡੇ ਕੋਲ ਸਮਾਂ ਹੈ, ਤੁਸੀਂ ਸਾਡੀ ਈਨ ਮੰਨ ਕੇ ਆਪਣੀ ਜਾਨ ਬਚਾ ਸਕਦੇ ਹੋ। ਲੇਕਿਨ ਉੱਥੇ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨਹੀਂ, ਅਸੀਂ ਆਪਣੇ ਦਾਦਾ ਜੀ ਦੀ ਸਿੱਖਿਆਵਾਂ ਦੇ ਉੱਤੇ ਚੱਲਾਂਗੇ। ਵਜ਼ੀਰੇ ਨੇ ਕਿਹਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਸਾਡੀ ਈਨ ਨਹੀਂ ਮੰਨ ਰਹੇ, ਸਾਡਾ ਧਰਮ ਨਹੀਂ ਅਪਣਾ ਰਹੇ, ਕਿ ਤੁਹਾਡੀ ਯਾਦ ਦੇ ਵਿੱਚ ਇੱਥੇ ਮਹਿਲ ਬਣਨਗੇ? ਤਾਂ ਧੰਨ ਧੰਨ ਬਾਬਾ ਫਤਿਹ ਸਿੰਘ ਹੋਰਾਂ ਦੇ ਜੋ ਬੋਲ ਸਨ ਕਿ ਇੱਥੇ ਚੜ੍ਹਦੀ ਕਲਾ ਜਿਹੜੀ ਵੇਖਣ ਨੂੰ ਮਿਲੇਗੀ, ਇੰਨੇ ਉੱਚੇ ਸਾਡੇ ਨਿਸ਼ਾਨ ਸਾਹਿਬ ਝੂਲਣਗੇ ਕਿ ਤੁਸੀਂ ਵੇਖਦੇ ਰਹਿ ਜਾਓਗੇ। ਤੇ ਅੱਜ ਤੁਸੀਂ ਵੇਖੋ, ਜਿੱਥੇ ਨਿੱਕੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਉਹਨਾਂ ਨੀਹਾਂ ਦੇ ਵਿੱਚੋਂ ਜੈਕਾਰਿਆਂ ਦੀ ਅੱਜ ਵੀ ਆਵਾਜ਼ ਬਣ ਕੇ ਜੋ ਹੈ ਜਾਹੋ ਜਲਾਲ ਦੇ ਨਾਲ ਨਿਹੰਗ ਫੌਜਾਂ ਜਿਹੜੀਆਂ ਨਿਕਲੀਆਂ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ। ਤੁਹਾਨੂੰ ਯਾਦ ਹੋਏਗਾ, ਇਤਿਹਾਸਕਾਰ ਕਹਿੰਦੇ ਨੇ ਕਿ ਜਦੋਂ ਧੰਨ ਧੰਨ ਬਾਬਾ ਫਤਿਹ ਸਿੰਘ ਹੋਰਾਂ ਦੇ ਵੱਲੋਂ ਆਪਣੇ ਵੀਰਾਂ ਨੂੰ ਗੁਜ਼ਾਰਿਸ਼ ਕੀਤੀ ਜਾਂਦੀ ਹੈ ਕਿ ਵੀਰ ਜੀ, ਅਸੀਂ ਵੀ ਤੁਹਾਡੇ ਨਾਲ ਜੰਗੇ ਮੈਦਾਨ ਦੇ ਵਿੱਚ ਜਾਵਾਂਗੇ, ਅਸੀਂ ਵੀ ਖੇਡਾਂਗੇ, ਤਾਂ ਉਹਨਾਂ ਨੂੰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਹੋਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਨਹੀਂ, ਤੁਹਾਡੀ ਉਮਰ ਨਿੱਕੀ ਹੈ, ਤੁਸੀਂ ਕੱਦ ਦੇ ਵਿੱਚ ਨਿੱਕੇ ਹੋ, ਜਦੋਂ ਸਮਾਂ ਆਏਗਾ ਤਾਂ ਤੁਸੀਂ ਜ਼ਰੂਰ ਇਸ ਦੇ ਵਿੱਚ ਆਓਗੇ। ਲੇਕਿਨ ਧੰਨ ਧੰਨ ਬਾਬਾ ਫਤਿਹ ਸਿੰਘ ਹੋਰੀਂ ਉੱਚਾ ਦਮਾਲਾ ਪਾ ਕੇ ਮੈਦਾਨ ਦੇ ਵਿੱਚ ਜਾਂਦੇ ਨੇ ਤੇ ਵੀਰਾਂ ਨੂੰ ਕਹਿੰਦੇ ਨੇ ਕਿ ਵੇਖੋ, ਹੁਣ ਮੈਂ ਤੁਹਾਡੇ ਬਰਾਬਰ ਦਾ ਹਾਂ ਤੇ ਮੈਂ ਹੁਣ ਇਸ ਦੇ ਵਿੱਚ ਜੰਗ ਲੜ ਸਕਦਾ। ਸੋ ਉਥੋਂ ਹੀ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਨੇ ਨਾਮ ਦਿੱਤਾ ਸੀ ਆਪਣੇ ਨਿਹੰਗ ਫੌਜਾਂ ਦਾ, ਲਾਡਲੀ ਕਿਹਾ ਗਿਆ ਸੀ। ਤੇ ਇਹ ਲਾਡਲੀਆਂ ਫੌਜਾਂ ਨੇ ਜੋ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪੂਰੇ ਜਾਹੋ ਜਲਾਲ ਦੇ ਨਾਲ ਇੱਥੋਂ ਨਿਕਲੀਆਂ ਨੇ। ਗੁਰਦੁਆਰਾ ਬਬਾਨਗੜ੍ਹ ਸਾਹਿਬ, ਜਿੱਥੇ ਸ਼ੇਰਾਂ ਦੇ ਵੱਲੋਂ ਰਖਵਾਲੀ ਕੀਤੀ ਗਈ ਸੀ ਨਿੱਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਰੀਰਾਂ ਦੀ, ਉੱਥੋਂ ਜੋ ਹੈ ਪੂਰਾ ਜਥਾ ਨਿਕਲਦਾ ਹੈ। ਉੱਥੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਕਲ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ ਪੁੱਜੀਆਂ ਨੇ। ਡਰੋਨ ਦੇ ਜ਼ਰੀਏ ਤੁਹਾਨੂੰ ਬੜੀ ਨੇੜੇ ਤੋਂ ਤਸਵੀਰ ਦਿਖਾ ਰਹੇ ਹਾਂ। ਸੋ ਤੁਸੀਂ ਭਾਗਾਂ ਵਾਲੇ ਹੋ ਕਿ ਇਸ ਲਾਡਲੀਆਂ ਫੌਜਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰ ਨਤਮਸਤਕ ਹੋ ਕੇ ਨਿੱਕੇ ਸਾਹਿਬਜ਼ਾਦਿਆਂ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਨਮਨ ਕਰ ਰਹੀਆਂ ਨੇ। ਸੋ ਜਿੱਥੇ ਵੀ ਤੁਸੀਂ ਬੈਠੇ ਹੋ, ਤੁਸੀਂ ਵੀ ਆਪਣੀ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰੋ ਵਾਹਿਗੁਰੂ ਲਿਖ ਕੇ, ਕਿਉਂਕਿ ਇਹ ਭਾਗਾਂ ਵਾਲਾ ਦਿਨ ਹੁੰਦਾ ਹੈ। ਇਹ ਭਾਗ ਹੁੰਦੇ ਨੇ ਕਿ ਤੁਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਦਰਸ਼ਨ ਕਰ ਪਾ ਰਹੇ ਹੋ। ਉਹ ਤੁਹਾਨੂੰ ਲਾਡਲੀਆਂ ਫੌਜਾਂ ਨਜ਼ਰ ਆ ਰਹੀਆਂ ਹੋਣਗੀਆਂ। ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਗੁਰਦੁਆਰਾ
ਤੁਸੀਂ ਦੇਖ ਸਕਦੇ ਹੋਗੇ ਪਿੱਛੇ ਪੂਰਾ ਨਿਹੰਗ ਸਿੰਘ ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਉਹ ਆ ਰਹੀਆਂ ਨੇ ਔਰ ਜਾਹੋ ਜਲਾਲ ਖਾਲਸੇ ਦਾ ਤੁਸੀਂ ਦੇਖ ਸਕਦੇ ਹੋਗੇ। ਇੱਥੇ ਜਿਹੜਾ ਇਸ ਤੋਂ ਬਾਅਦ ਥੋੜੀ ਦੇਰ ਬਾਅਦ ਜਿਹੜਾ ਮਹੱਲਾ ਨਿਕਲੇਗਾ, ਜਿਹੜਾ ਕਾਲਜ ਹੈ ਬਾਬਾ ਬੰਦਾ ਸਿੰਘ ਬਹਾਦਰ, ਤਾਂ ਕੱਲ ਨਗਰ ਕੀਰਤਨ ਤੱਕ ਤੁਹਾਡੀ ਨਿਗਾਹ ਜਾਏਗੀ, ਨਿਹੰਗ ਸਿੰਘ ਫੌਜਾਂ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ ਔਰ ਨੀਲੇ ਬਾਣੇ ਦੇ ਵਿੱਚ ਸਾਰਾ ਤੁਸੀਂ ਦੇਖ ਸਕਦੇ ਹੋਗੇ ਪੂਰੇ ਦਾ ਪੂਰਾ ਇਹ ਮਹੱਲਾ ਜਿਹੜਾ ਕੱਢਿਆ ਜਾ ਰਿਹਾ ਹੈਗਾ ਤੇ ਨੀਲੇ ਰੰਗ ਦੇ ਵਿੱਚ ਫਤਿਹਗੜ੍ਹ ਸਾਹਿਬ ਦੀਆਂ ਅੱਜ ਗਲੀਆਂ ਰੰਗੀਆਂ ਗਈਆਂ ਨੇ, ਕਿਉਂਕਿ ਅੱਜ ਸ਼ਹੀਦੀ ਸਭਾ ਦਾ ਆਖਰੀ ਦਿਨ ਹੈ। ਅੱਜ ਸੰਪੂਰਨਤਾ ਹੋ ਜਾਏਗੀ ਸ਼ਹੀਦੀ ਸਭਾ ਦੀ ਔਰ ਜਿਹੜਾ ਇਹ ਸ਼ਹੀਦੀ ਪੰਦਰਵਾੜਾ ਹੈ, ਖਾਸ ਤੌਰ ਤੇ ਇੱਕੀ ਤੋਂ ਲੈ ਕੇ ਅਠਾਈ ਤੱਕ ਜਿਹੜਾ ਇਹ ਪੂਰਾ ਹਫਤਾ ਜਦੋਂ ਸਾਰੇ ਸਾਹਿਬਜ਼ਾਦਿਆਂ ਦੇ ਵੱਲੋਂ ਜਿਹੜਾ ਸ਼ਹਾਦਤਾਂ ਦਿੱਤੀਆਂ ਗਈਆਂ, ਸਰਬੰਸਦਾਨੀ ਦੇ ਵੱਲੋਂ ਸਰਬੰਸ ਨੂੰ ਵਾਰਿਆ ਗਿਆ, ਤਾਂ ਉਸ ਚੀਜ਼ਾਂ ਨੂੰ ਯਾਦ ਕਰਦੇ ਨੇ ਲੋਕ, ਮਹਿਸੂਸ ਵੀ ਕਰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ, ਲਾਡਲੀਆਂ ਫੌਜਾਂ, ਇਹ ਤਸਵੀਰਾਂ ਨੇ ਜਿੱਥੇ ਅਸੀਂ ਮੌਜੂਦ ਹਾਂ। ਤਾਂ ਗੱਲਬਾਤ ਵੀ ਜਿਹੜਾ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਕਿੱਥੋਂ ਆਏ ਹੋ ਬਾਬਾ ਜੀ?
ਬਾਬਾ ਜੀ ਦਲ ਪੰਥ ਹਰੀਆਂ ਵੇਲਾਂ ਤਰਨਾ ਦਲ।
ਅੱਛਾ, ਹਰੀਆਂ ਵੇਲਾਂ, ਬਾਬਾ ਨਿਹਾਲ ਸਿੰਘ।
ਨਹੀਂ ਬਾਬਾ ਨਾ। ਹਾਂਜੀ।
ਕਿਵੇਂ ਦੇਖਦੇ ਹੋ ਅੱਜ ਪੂਰਾ ਖਾਲਸਾ ਜਾਹੋ ਜਲਾਲ ਜਿਹੜਾ ਫਤਿਹਗੜ੍ਹ ਸਾਹਿਬ ਦੀ, ਜਿਵੇਂ ਅੱਜ ਸਭਾ ਦਾ ਸੰਪੂਰਨਤਾ, ਅੱਜ ਆਖਰੀ ਦਿਨ ਹੈ?
ਹਾਂਜੀ ਹਾਂਜੀ ਬਾਬਾ ਜੀ, ਅੱਜ ਮਹੱਲਾ ਸਜਾਇਆ ਜਾਊਗਾ ਜੀ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਗਰਾਊਂਡ ਵਿੱਚ।
ਹੂੰ ਹੂੰ ਤਾਂ ਤਿਆਰ ਹੋ ਫਿਰ?
ਹਾਂਜੀ। ਹਾਂਜੀ ਬਾਬਾ ਜੀ, ਚੜ੍ਹਦੀ ਕਲਾ ਜੀ ਪੂਰੀ ਜੀ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਮੇਰੇ ਪਿੱਛੇ ਔਰ ਸਾਰੇ ਪਾਸੇ ਜਿਹੜਾ ਤੁਸੀਂ ਦੇਖੋ ਕਿ ਅੱਜ ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਨੇ, ਅੱਜ ਮਹੱਲੇ ਸਜਾਏ ਜਾਣਗੇ। ਵੱਡੀ ਗਿਣਤੀ ਦੇ ਵਿੱਚ ਇੱਥੇ ਘੋੜੇ ਦੇਖ ਸਕਦੇ ਹੋ ਤੁਸੀਂ ਔਰ ਭੁਜੰਗੀ ਸਿੰਘ ਦੇਖ ਸਕਦੇ ਹੋਗੇ, ਸਾਰੇ ਤਿਆਰ ਬਰ ਤਿਆਰ ਹੋ ਕੇ ਅੱਜ ਆਏ ਨੇ ਔਰ ਇਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਜਿਹੜਾ ਮਹੱਲਾ ਉਹ ਸਜਾਇਆ ਜਾਣਾ ਹੈਗਾ। ਵੱਡੀ ਗਿਣਤੀ ਦੇ ਵਿੱਚ ਨਿਹੰਗ ਫੌਜਾਂ ਜਿਹੜੀਆਂ ਤਰਨਾ ਦਲ, ਹਰੀਆਂ ਵੇਲਾਂ ਵਾਲੇ ਬਾਬਾ ਨਿਹਾਲ ਸਿੰਘ ਜੀ ਸਾਰੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਆਪਣੀ ਫੌਜ ਲੈ ਕੇ, ਗੁਰੂ ਕੀ ਲਾਡਲੀ ਫੌਜ। ਤੁਸੀਂ ਤਸਵੀਰਾਂ ਦੇਖੋ ਪਿੱਛੇ ਇੱਕ ਵਾਰ ਬਲਜਿੰਦਰ ਜਿਹੜਾ ਕੈਮਰੇ ਨੂੰ ਥੋੜਾ ਉੱਪਰ ਕਰਕੇ ਜ਼ਰੂਰ ਦਿਖਾ ਦਿਓ, ਕਿਉਂਕਿ ਸੰਗਤਾਂ ਜਿਹੜੀਆਂ ਨੇ ਉਹ ਦੇਖਣਾ ਚਾਹੁੰਦੀਆਂ ਨੇ ਖਾਲਸੇ ਦੇ ਜਾਹੋ ਜਲਾਲ ਨੂੰ। ਕੱਲ ਨਗਰ ਕੀਰਤਨ ਨਿਕਲਿਆ, ਨਗਰ ਕੀਰਤਨ ਦੀ ਸੰਪੂਰਨਤਾ ਕੱਲ ਹੁੰਦੀ ਹੈ ਔਰ ਉਸ ਤੋਂ ਬਾਅਦ ਅੱਜ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋਗੇ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਅੱਜ ਇੱਥੇ ਨਗਰ ਕੀਰਤਨ ਤੋਂ ਬਾਅਦ ਅੱਜ ਮਹੱਲਾ ਸਜਾਇਆ ਜਾ ਰਿਹਾ ਹੈਗਾ। ਤਾਂ ਇਹ ਤਸਵੀਰਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਪੂਰੇ ਅੱਜ ਨੀਲੇ ਬਾਣੇ ਦੇ ਵਿੱਚ, ਨੀਲੇ ਰੰਗ ਦੇ ਵਿੱਚ ਰੰਗੀ ਗਈ ਹੈ, ਕਿਉਂਕਿ ਅੱਜ ਅਖੀਰਲਾ ਦਿਨ ਹੈ ਸ਼ਹੀਦੀ ਸਭਾ ਦਾ। ਸ਼ਹੀਦੀ ਸਭਾ ਦਾ ਅੱਜ ਬਿਲਕੁਲ ਅਖੀਰਲਾ ਦਿਨ ਔਰ ਅੱਜ ਦੇ ਦਿਨ ਇਹ ਸਮਾਪਤੀ ਜਿਹੜੀ ਹੈ ਹੁੰਦੀ ਹੈ ਮਹੱਲਿਆਂ ਦੇ ਨਾਲ। ਤਾਂ ਤਸਵੀਰਾਂ ਦੇਖੋ, ਤਸਵੀਰਾਂ ਦੇ ਵਿੱਚ ਤੁਸੀਂ ਨਿਹੰਗ ਸਿੰਘ ਫੌਜਾਂ ਨੂੰ ਦੇਖ ਸਕਦੇ ਹੋਗੇ, ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ। ਤਾਂ ਸ਼ਸਤਰ ਜਿਹੜੇ ਆ ਉਹ ਵੀ ਲਹਿਰਾਏ ਜਾ ਰਹੇ ਨੇ, ਸ਼ਸਤਰ ਵੀ ਲਹਿਰਾਏ ਜਾ ਰਹੇ ਨੇ।
ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ, ਉਹਨਾਂ ਦੀ ਜਿਹੜੀ ਹੈ ਜਥੇਬੰਦੀ ਸੰਪਰਦਾ ਜਿਹੜੀ ਹੈ ਉਹ ਵੀ ਇੱਥੇ ਪਹੁੰਚੀ ਹੋਈ ਹੈ। ਤਰਨਾ ਦਲ ਉਹ ਵੀ ਇੱਥੇ ਪਹੁੰਚੇ ਹੋਏ ਨੇ। ਆਹ ਤਸਵੀਰਾਂ ਦੇਖੋ, ਇਹ ਤਸਵੀਰਾਂ ਨੇ ਜਿੱਥੇ ਕੱਲੀ ਕੱਲੀ ਚੀਜ਼ ਤੁਹਾਨੂੰ ਨਿਹੰਗੀ ਬਾਣੇ ਦੇ ਵਿੱਚ ਅੱਜ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਫਤਿਹਗੜ੍ਹ ਸਾਹਿਬ ਦੀ ਧਰਤੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹੋਈਆਂ ਨੇ। ਹਰ ਕੋਈ ਜਿਹੜਾ ਇੱਥੇ ਸਿਜਦਾ ਕਰ ਰਿਹਾ ਆਪਣੇ ਗੁਰੂ ਦੀ ਸ਼ਹਾਦਤ ਨੂੰ, ਹਰ ਕੋਈ ਆਪਣੇ ਗੁਰੂ ਦੀ ਸ਼ਹਾਦਤ ਨੂੰ ਯਾਦ ਕਰਕੇ ਭਾਵੁਕ ਵੀ ਹੁੰਦਾ ਇਹਨਾਂ ਦਿਨਾਂ ਦੇ ਵਿੱਚ। ਤਾਂ ਇੱਕ ਵਾਰ ਪੂਰੀ ਦੀ ਪੂਰੀ ਸੜਕ ਜ਼ਰੂਰ ਦਿਖਾ ਦਿਓ ਬਲਜਿੰਦਰ, ਕਿਉਂਕਿ ਸਾਰਿਆਂ ਨੂੰ ਜਿਹੜਾ ਆਹ ਦੇਖੋ ਤੁਸੀਂ ਦਸ਼ਮੇਸ਼ ਤਰਨਾ ਦਲ, ਇਹ ਤਰਨਾ ਦਲ ਹੈ। ਔਰ ਇਸ ਤੋਂ ਪਹਿਲਾਂ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ ਤੇ ਹੋਰ ਭੁਜੰਗੀ ਸਿੰਘ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਪਿੱਛੇ ਦਿਖਾ ਦਿਓ ਇੱਕ ਵਾਰ ਬਲਜਿੰਦਰ। ਬਾਬਾ ਜੀ ਵੱਲ ਵੀ ਜ਼ਰੂਰ ਕੈਮਰਾ ਮਾਰੋ, ਕਿਉਂਕਿ ਬਾਬਾ ਜੀ ਜਿਹੜੇ ਨੇ, ਤਾਂ ਗੱਲਬਾਤ ਕਰਦੇ ਹਾਂ। ਹੂੰ ਹੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾਧਿਅਮ ਰਾਹੀਂ ਪਬਲਿਕ ਨੂੰ ਸੁਨੇਹਾ ਦੇਣਾ ਚਾਹੁੰਦੇ ਵੀ ਖਾਲਸੇ ਰਾਜ ਦਾ ਆਗਾਜ਼ ਹੋ ਚੁੱਕਾ ਵਾ, ਨਗਾਰੇ ਵੱਜ ਚੁੱਕੇ ਆ।
ਕਿੱਥੋਂ ਆਏ ਬਾਬਾ ਜੀ?
ਅਸੀਂ ਜਥੇਦਾਰ ਸੁਖਦੀਪ ਸਿੰਘ ਨਿਹੰਗ ਸਿੰਘ ਦਸ਼ਮੇਸ਼ ਤਰਨਤਾਰਨ ਪਠਾਨਕੋਟ ਤੋਂ ਆਏ ਆ ਤੇ ਨਿਹੰਗ ਸਿੰਘ ਫੌਜਾਂ ਗੁਰਮਤਾ ਕਰ ਰਹੀਆਂ ਨੇ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁਣ ਗੁਰੂ ਦੇ ਖਾਲਸੇ ਤੇ ਭਰੋਸਾ ਕਰੋ ਤੇ ਖਾਲਸੇ ਦੇ ਰਾਜ ਦੀ ਮੰਗ ਕਰੋ ਤੇ ਇਹਨਾਂ ਤੇ ਖਾਲਸਾ ਰਾਜ ਲਿਆਈਏ ਆਪਾਂ। ਤੇ ਇਹੋ ਹੀ ਤੁਹਾਡੇ ਹਾਂਜੀ ਹਾਂਜੀ ਮਹੱਲੇ ਸਜਾਏ ਜਾਣੇ, ਤੁਸੀਂ ਦਰਸ਼ਨਦਾਰੀ ਕਰ ਸਕਦੇ, ਫੋਟੋਆਂ ਵਿੱਚ ਨਹੀਂ ਵੇਖਣਾ, ਇਹ ਰੀਅਲ ਦੇ ਵਿੱਚ ਜਿੰਨਾ ਵਿਰਾਸਤ ਸੰਭਾਲੀ ਹੈ ਗੁਰੂ ਦੇ ਲਾਲ, ਤੁਸੀਂ ਦਰਸ਼ਨ ਕਰ ਸਕਦੇ ਆ।
ਅੱਜ ਮਹੱਲੇ ਸਜਾਏ ਜਾਣੇ ਨੇ, ਸ਼ਹਾਦਤ ਨੂੰ ਕਿਵੇਂ ਦੇਖਦੇ ਹੋ?
ਸ਼ਹਾਦਤ ਜਿਸ ਕਾਰਜਾਂ ਸ਼ਹਾਦਤ ਜਿਸ ਕਾਰਜਾਂ ਵਾਸਤੇ ਦਿੱਤੀ ਗਈ ਸੀ, ਆਪਾਂ ਉਹ ਆਜ਼ਾਦੀ ਦਾ ਨਿੱਘ ਨਹੀਂ ਮਾਣ ਪਾਏ।
ਦਿਨ ਜਿਹੜੇ ਸਾਡੇ ਲਈ ਅਹਿਮ ਨੇ,
ਅਸੀਂ ਸ਼ਹੀਦੀਆਂ ਇਸ ਕਰਕੇ ਦਿੱਤੀਆਂ ਕਿ ਅਸੀਂ ਸੁਖੀ ਜੀਵਨ ਬਤੀਤ ਕਰ ਸਕੀਏ। ਅੱਜ ਵੀ ਲੋਕ ਮਾਨਸਿਕ ਗੁਲਾਮ ਨੇ ਤੇ ਅਸੀਂ ਉਹ ਗੁਲਾਮੀ ਗਲੋਂ ਲਾਹੁਣ ਵਾਸਤੇ ਤਤਪਰ ਤਿਆਰ ਰਹਿੰਦੇ ਹਾਂ, ਸ਼ਹੀਦੀਆਂ ਪਾਉਣ ਵਾਸਤੇ ਤਿਆਰ ਰਹਿੰਦੇ ਹਾਂ। ਤੇ ਅਸੀਂ ਸਾਰਿਆਂ ਨੂੰ ਵਾਰਨਿੰਗ ਵੀ ਕਰਦੇ ਹਾਂ, ਜਿਹੜੇ ਦੁਸ਼ਟ ਲੋਕ ਹੈਗੇ ਆ ਕਿ ਉਹ ਆਪਣੇ ਬੰਦੇ ਦੇ ਪੁੱਤ ਬਣ ਜਾਣ। ਜੇ ਉਹ ਨਹੀਂ ਬਣੇ ਤੇ ਫਿਰ ਖਾਲਸਾ ਆਪਣੇ ਸੰਵਿਧਾਨ ਦੇ ਮੁਤਾਬਕ ਆਪਣੇ ਅਕਾਲ ਤਖਤ ਸਾਹਿਬ ਤੋਂ ਆਪਣੇ ਫੈਸਲੇ ਸੁਣਾ ਕੇ ਤੇ ਰਿਜ਼ਲਟ ਕੱਢੂਗਾ।
ਰਾਜ ਸਿੰਘ ਜਥੇਦਾਰ ਜੀ ਭਦੌੜ ਤੋਂ, ਤਰਨਾ ਦਲ ਦਸ਼ਮੇਸ਼ ਪੰਜਵਾਂ ਨਿਸ਼ਾਨ ਸਾਡਾ ਜੀ, ਵੀਰ ਚੱਕਰ ਜੀ।
ਅੱਗੇ ਗੱਲ ਨਾਲ ਨਾਲ ਪਿੱਛੇ ਜਾਮ ਬਹੁਤ ਲੱਗ ਰਿਹਾ।
ਤੇ।
ਤਾਂ ਬਾਬਾ ਦੇਖ ਸਕਦੇ ਹੋ ਤੁਸੀਂ ਨਿਹੰਗ ਸਿੰਘ ਜਿਹੜੇ ਨੇ ਜਥੇਬੰਦੀਆਂ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਇਹ ਇੱਕ ਪੂਰੇ ਦਾ ਪੂਰਾ ਸੁਮੇਲ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਵੱਡੀ ਗਿਣਤੀ ਦੇ ਵਿੱਚ। ਤਾਂ ਭੁਜੰਗੀ ਸਿੰਘ ਕਿੱਥੋਂ ਆਏ ਹੋ? ਤਾਂ ਜਿਹੜਾ ਤੁਹਾਨੂੰ ਦਿਖਾ ਰਹੇ ਹਾਂਗੇ ਇਹ ਮਹੱਲਾ ਅੱਜ ਸਜਾਇਆ ਗਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਫੌਜਾਂ, ਤਰਨਾ ਦਲ ਸਾਰੇ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਨੇ। ਕਿੱਥੋਂ ਆਏ ਬਾਬਾ ਜੀ?
ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ ਦੀ ਫੌਜ।
ਬਾਬਾ ਮੇਜਰ ਸਿੰਘ ਸੋਢੀ ਦੀ ਫੌਜ ਦਸ਼ਮੇਸ਼ ਤਰਨਾ ਦਲ ਤੋਂ, ਨਨਕਾਣਾ ਸਾਹਿਬ ਵਾਲੇ।
ਜਾਵੇ ਨਿਹਾਲ ਹੋ ਜਾਵੇ, ਸਾਹਿਬ ਕਮਲ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਕਿੱਥੋਂ ਆਏ ਹੋ?
ਫਤਿਹਗੜ੍ਹ ਸਾਹਿਬ ਤੋਂ।
ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਖੜੇ ਹੋ?
ਛੱਡ ਦੇ।
ਜਕਾਰਾ ਛੱਡ ਦੋ। ਜਕਾਰਾ ਜਾਵੇ ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਉੱਚੀ ਦੇ ਨੇ।
ਕਾਲਾ ਜਾਵੇ ਨਿਹਾਲ ਜਾਵੇ, ਸਤਿ ਸ੍ਰੀ ਅਕਾਲ। ਬਾਬਾ ਸਿੰਘ ਦਾ ਨਾਮ ਭਾਵੇ, ਸਤਿ ਸ੍ਰੀ ਅਕਾਲ।
ਤਾਂ ਨਿੱਕਾ ਭੁਜੰਗੀ ਤੁਸੀਂ ਦੇਖ ਸਕਦੇ ਹੋ। ਕਿੱਥੋਂ ਆਏ ਹੋ ਬਾਬਾ ਜੀ? ਰੋਕਿਓ ਦੋ ਮਿੰਟ, ਰੋਕ ਲਓ, ਰੋਕ ਲਓ, ਇੱਧਰ ਆ ਜਾਓ। ਕਿੱਥੋਂ ਆਏ ਹੋ ਪੁੱਤ?
ਸ਼ਹੀਦ ਭਾਈ ਮਨੀ ਸਿੰਘ ਤਰਨਾ ਦਲ ਤੋਂ।
ਕੀ ਨਾਮ ਹੈ?
ਫਤਿਹ ਸਿੰਘ।
ਇਹ ਕਿਹੜੇ ਦਿਨ ਚੱਲ ਰਹੇ ਨੇ?
ਸ਼ਹੀਦ ਸ਼ਹੀਦੀ ਦਿਹਾੜੇ ਦੇ।
ਕੀ ਹੋਇਆ ਸੀ ਇਹਨਾਂ ਦਿਨਾਂ 'ਚ?
ਹਾਂਜੀ,
ਇਹਨਾਂ ਦਿਨਾਂ 'ਚ ਕੀ ਹੋਇਆ ਸੀ?
ਚਾਰ ਸਾਹਿਬ ਜੀ ਸ਼ਹੀਦ ਹੋਏ ਸੀ।
ਕਰ ਲੈਂਦੇ ਹੋ ਘੋੜਸਵਾਰੀ? ਅੱਜ ਕਿੱਥੇ ਜਾ ਰਹੇ ਹੋ ਹੁਣ?
ਮਹੱਲੇ ਤੇ।
ਤਾਂ ਦੇਖ ਸਕਦੇ ਹੋਗੇ ਛੋਟਾ ਭੁਜੰਗੀ ਤਿਆਰ ਬਰ ਤਿਆਰ।
ਸੋ ਗੁਰੂ ਦੀਆਂ ਫੌਜਾਂ ਜੋ ਨੇ ਤਿਆਰ ਬਰ ਤਿਆਰ ਜਿਹੜੀਆਂ ਖੜੀਆਂ ਨੇ, ਨਾਲ ਤਸਵੀਰਾਂ ਦਿਖਾ ਰਹੇ ਹਾਂ। ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀਆਂ ਇਹ ਲਾਡਲੀਆਂ ਫੌਜਾਂ ਨੇ ਜੋ ਪੂਰੇ ਜੋਸ਼ ਦੇ ਨਾਲ, ਕਿਉਂਕਿ ਕੱਲ ਤੇਰਾਂ ਪੋਹ ਨੂੰ ਨਿੱਕੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ ਤੇ ਚੌਦਾਂ ਪੋਹ ਨੂੰ ਜਦੋਂ ਅੰਤਿਮ ਸੰਸਕਾਰ ਕੀਤਾ ਗਿਆ ਤੇ ਇਹ ਜੋ ਕੱਢਿਆ ਜਾਂਦਾ ਇੱਥੇ ਮਹੱਲਾ, ਤੇ ਇੱਥੇ ਬੁੱਢਾ ਦਲ ਪੰਜਵਾਂ ਤਖਤ ਤੁਸੀਂ ਵੇਖੋ, ਨਾਲ ਤਸਵੀਰਾਂ ਦਿਖਾ ਰਹੇ ਹਾਂ। ਹਾਥੀਆਂ ਦੇ ਉੱਤੇ ਜੋ ਹੈ ਸਵਾਰ ਹੋ ਕੇ ਗੁਰੂ ਦੀਆਂ ਫੌਜਾਂ ਜਾ ਰਹੀਆਂ ਨੇ। ਇਸ ਦੇ ਵਿੱਚ ਸ਼ਸਤਰ ਧਾਰ ਕੇ ਗੁਰੂ ਦੇ ਬਾਜ, ਗੁਰੂ ਦੇ ਘੋੜੇ, ਗੁਰੂ ਦੇ ਹਾਥੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਸੋ ਨਿੱਕੇ ਨਿੱਕੇ ਭੁਜੰਗੀ ਜੋ ਨੇ ਇਹ ਗੁਰੂ ਦੀਆਂ ਫੌਜਾਂ ਦੇ ਵਿੱਚ ਮੌਜੂਦ ਨੇ। ਇਹ ਗੁਰਦੁਆਰਾ ਭਵਾਨਗੜ੍ਹ ਸਾਹਿਬ ਤੋਂ ਜੋ ਹੈ ਚਾਲੇ ਪਾਏ ਗਏ ਨੇ ਤੇ ਉਸੇ ਤੋਂ ਬਾਅਦ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੁੰਦੇ ਹੋਏ ਅੱਗੇ ਜਾ ਕੇ ਪੂਰੇ ਜਾਹੋ ਜਲਾਲ ਦੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਆਪਣੇ ਜ਼ੋਹਰ ਜਿਹੜੇ ਵਿਖਾਉਣਗੀਆਂ। ਸੋ ਅੱਗੇ ਗੱਤਕਾ ਜਿਹੜਾ ਖੇਡਿਆ ਜਾ ਰਿਹਾ ਹੈ ਨਿੱਕੇ ਨਿੱਕੇ ਭੁਜੰਗੀਆਂ ਦੇ ਵੱਲੋਂ। ਸੋ ਸ਼੍ਰੀ ਹੈ ਅੱਜ ਦੇ ਦਿਨ ਨਿੱਕੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਜਿੱਥੇ ਕੀਤਾ ਗਿਆ ਸੀ, ਉੱਥੇ ਹੀ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਹੋਰਾਂ ਦੀ ਅਗਵਾਈ ਦੇ ਵਿੱਚ ਇੱਥੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਜੋ ਨੇ, ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੋ ਪੂਰੇ ਜਾਹੋ ਜਲਾਲ ਦੇ ਨਾਲ ਇੱਥੇ ਵੱਲੋਂ ਪੂਰੇ ਜ਼ੋਹਰ ਜਿਹੜੇ ਵਿਖਾਏ ਜਾਣਗੇ। ਸੋ ਇਹ ਚੜ੍ਹਦੀ ਕਲਾ ਦਾ ਇੱਕ ਪ੍ਰਤੀਕ ਹੈ, ਕਿਉਂਕਿ ਕੱਲ ਤੇਰਾਂ ਪੋਹ ਨੂੰ ਨਿੱਕੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਾ ਜਾਮ ਜਿੱਥੇ ਪੀਤਾ ਸੀ, ਲੇਕਿਨ ਉਸੇ ਤੋਂ ਬਾਅਦ ਵੈਰਾਗ ਭਾਵੇਂ ਮਨ 'ਚ ਹੋਏਗਾ, ਲੇਕਿਨ ਚੜ੍ਹਦੀ ਕਲਾ ਦਾ ਪ੍ਰਤੀਕ ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ।
ਗੁਰੂ ਸਾਹਿਬ ਦੀਆਂ ਇਹ ਲਾਡਲੀਆਂ ਫੌਜਾਂ ਨੇ ਜੋ ਪੂਰੇ ਜਾਹੋ ਜਲਾਲ ਦੇ ਨਾਲ ਆਪਣੇ ਜ਼ੋਹਰ ਵਿਖਾਉਣਗੀਆਂ। ਇੱਥੇ ਨਗਾਰਿਆਂ ਦੇ ਨਾਲ, ਘੋੜਿਆਂ ਦੇ ਨਾਲ, ਊਠਾਂ ਅਤੇ ਹਾਥੀਆਂ ਦੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਅੱਗੇ ਵਧ ਰਹੀਆਂ ਨੇ। ਸੋ ਇਹ ਮਰਦ ਅਗੰਮੜਾ ਦਸ਼ਮੇਸ਼ ਪਿਤਾ ਜਿਸ ਦੀਆਂ ਇਹ ਲਾਡਲੀਆਂ ਫੌਜਾਂ ਨੇ। ਸੋ ਨਾਲ ਨਾਲ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸੋ ਬੜੇ ਭਾਗਾਂ ਵਾਲੇ ਉਹ ਹੁੰਦੇ ਨੇ ਜਿਨ੍ਹਾਂ ਨੂੰ ਇਸ ਦੇ ਦਰਸ਼ਨ ਜਿਹੜੇ ਹੁੰਦੇ ਨੇ। ਤੁਸੀਂ ਵੇਖੋ, ਚੜ੍ਹਦੀ ਕਲਾ ਦਾ ਇਹ ਪ੍ਰਤੀਕ ਹੈ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਗੁਰੂ ਦੀਆਂ ਲਾਡਲੀਆਂ ਫੌਜਾਂ, ਚੜ੍ਹਦੀ ਕਲਾ ਦਾ ਇਹ ਪ੍ਰਤੀਕ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਉਹ ਨਗਾਰਾ ਜਿਹੜਾ ਵਿਰੋਧੀਆਂ ਤੇ ਮੁਗਲਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ, ਉਸੇ ਨਗਾਰੇ ਦੀ ਅੱਜ ਗੂੰਜ ਦੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਗੂੰਜ ਉੱਠੀ ਹੈ ਜੈਕਾਰਿਆਂ ਦੇ ਨਾਲ। ਸੋ ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜਿਸ ਦੇ ਵਿੱਚ ਅੱਜ ਦਸ਼ਮੇਸ਼ ਪਿਤਾ ਇਹਨਾਂ ਦੇ ਵਿੱਚੋਂ ਹੀ ਆਪਣੇ ਨਿੱਕੇ ਸਾਹਿਬਜ਼ਾਦਿਆਂ ਨੂੰ, ਆਪਣੇ ਚਾਰੇ ਪੁੱਤਰਾਂ ਨੂੰ ਜੋ ਹੈ ਵੇਖਦੇ ਹੋਣਗੇ। ਸੋ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਭਾਵੇਂ ਨਿੱਕੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਾ ਜਾਮ ਪੀਤਾ, ਲੇਕਿਨ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਵੱਲੋਂ ਜ਼ੋਹਰ ਵਿਖਾ ਕੇ ਪੂਰੇ ਜਾਹੋ ਜਲਾਲ ਦੇ ਨਾਲ ਇੱਥੋਂ ਜਾ ਰਹੇ ਨੇ। ਬਾਬਾ ਜੀ, ਇੱਕ ਫਤਿਹ ਦੀ ਸਾਂਝ ਪਾ ਦਿਓ, ਗੱਜ ਵੱਜ ਕੇ ਜੈਕਾਰਾ ਬੁਲਾ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਨਾਲ ਨਾਲ ਦਰਸ਼ਨ ਕਰ ਰਹੇ ਹੋ। ਖਾਲਸਾ ਜੀ, ਇੱਕ ਜੈਕਾਰਾ ਬੁਲਾ ਦਿਓ ਗੱਜ ਕੇ।
ਜਕਾਰੇ ਜਾਵੇ ਫਤਿਹ ਪਾਵੇ, ਨਿਹਾਲ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨਾਂ ਨੂੰ ਭਾਵੇ।
ਸੋ ਗੁਰੂ ਦੀਆਂ ਇਹ ਲਾਡਲੀਆਂ ਫੌਜਾਂ ਨੇ ਜੋ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਦਸ਼ਮੇਸ਼ ਪਿਤਾ ਜਿਨ੍ਹਾਂ ਨੇ ਆਪਣੇ ਪਰਿਵਾਰ, ਆਪਣੇ ਪੁੱਤਰ ਇਸ ਕੌਮ ਤੋਂ ਵਾਰੇ, ਤੇ ਅੱਜ ਇਸ ਦੇ ਵਿੱਚੋਂ ਹੀ ਦਸ਼ਮੇਸ਼ ਪਿਤਾ ਆਪਣੇ ਲਾਲਾਂ ਨੂੰ ਵੇਖਦੇ ਹੋਣਗੇ। ਸੋ ਨਿਹੰਗ ਸਿੰਘ ਜੋ ਕਿ ਘੋੜਿਆਂ ਦੇ ਉੱਤੇ, ਹਾਥੀਆਂ ਦੇ ਉੱਤੇ, ਊਠਾਂ ਦੇ ਉੱਤੇ ਸਵਾਰ ਹੋ ਕੇ ਜਾ ਰਹੇ ਨੇ ਪੂਰੇ ਸ਼ਸਤਰਾਂ ਦੇ ਨਾਲ। ਸੋ ਇਹ ਸਾਡੇ ਲਈ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਚੌਦਾਂ ਪੋਹ ਨੂੰ ਨਿੱਕੇ ਸਾਹਿਬਜ਼ਾਦੇ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਹੋਰਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਭਾਵੇਂ ਮਨ ਦੇ ਵਿੱਚ ਵੈਰਾਗ ਹੈ, ਲੇਕਿਨ ਸਿੰਘ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਇੱਥੋਂ ਦਿੰਦੇ ਨੇ। ਸੋ ਗੁਰੂ ਦੀਆਂ ਫੌਜਾਂ ਜੋ ਨੇ ਤਿਆਰ ਬਰ ਤਿਆਰ ਜਿਹੜੀਆਂ ਖੜੀਆਂ ਨੇ, ਨਾਲ ਤਸਵੀਰਾਂ ਦਿਖਾ ਰਹੇ ਹਾਂ। ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀਆਂ ਇਹ ਲਾਡਲੀਆਂ ਫੌਜਾਂ ਨੇ ਜੋ ਪੂਰੇ ਜੋਸ਼ ਦੇ ਨਾਲ, ਕਿਉਂਕਿ ਕੱਲ ਤੇਰਾਂ ਪੋਹ ਨੂੰ ਨਿੱਕੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ ਤੇ ਚੌਦਾਂ ਪੋਹ ਨੂੰ ਜਦੋਂ ਅੰਤਿਮ ਸੰਸਕਾਰ ਕੀਤਾ ਗਿਆ ਤੇ ਇਹ ਜੋ ਕੱਢਿਆ ਜਾਂਦਾ ਇੱਥੇ ਮਹੱਲਾ, ਤੇ ਇੱਥੇ ਬੁੱਢਾ ਦਲ ਪੰਜਵਾਂ ਤਖਤ ਤੁਸੀਂ ਵੇਖੋ, ਨਾਲ ਤਸਵੀਰਾਂ ਦਿਖਾ ਰਹੇ ਹਾਂ, ਹਾਥੀਆਂ ਦੇ ਉੱਤੇ ਜੋ ਹੈ ਸਵਾਰ ਹੋ ਕੇ ਗੁਰੂ ਦੀਆਂ ਫੌਜਾਂ ਜਾ ਰਹੀਆਂ ਨੇ। ਇਸ ਦੇ ਵਿੱਚ ਸ਼ਸਤਰ ਧਾਰ ਕੇ ਗੁਰੂ ਦੇ ਬਾਜ, ਗੁਰੂ ਦੇ ਘੋੜੇ, ਗੁਰੂ ਦੇ ਹਾਥੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਸੋ ਨਿੱਕੇ ਨਿੱਕੇ ਭੁਜੰਗੀ ਜੋ ਨੇ ਇਹ ਗੁਰੂ ਦੀਆਂ ਫੌਜਾਂ ਦੇ ਵਿੱਚ ਮੌਜੂਦ ਨੇ। ਇਹ ਗੁਰਦੁਆਰਾ ਬਬਾਨਗੜ੍ਹ ਸਾਹਿਬ ਤੋਂ ਜੋ ਹੈ ਚਾਲੇ ਪਾਏ ਗਏ ਨੇ ਤੇ ਉਸੇ ਤੋਂ ਬਾਅਦ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੁੰਦੇ ਹੋਏ ਅੱਗੇ ਜਾ ਕੇ ਪੂਰੇ ਜਾਹੋ ਜਲਾਲ ਦੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਆਪਣੇ ਜ਼ੋਹਰ ਜਿਹੜੇ ਵਿਖਾਉਣਗੀਆਂ। ਸੋ ਅੱਗੇ ਗੱਤਕਾ ਜਿਹੜਾ ਖੇਡਿਆ ਜਾ ਰਿਹਾ ਹੈ ਨਿੱਕੇ ਨਿੱਕੇ ਭੁਜੰਗੀਆਂ ਦੇ ਵੱਲੋਂ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ LIVE ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬੜਾ ਭਾਗਾਂ ਵਾਲੇ ਹੋ ਤੁਸੀਂ ਜੋ ਇਸ ਪਵਿੱਤਰ ਧਰਤੀ ਤੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਦਰਸ਼ਨ ਕਰ ਰਹੇ ਹੋ। ਸੋ ਇੱਥੇ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਹੈ ਗੁਰੂ ਦੀਆਂ ਫੌਜਾਂ ਨਿਕਲ ਚੁੱਕੀਆਂ ਨੇ। ਅੱਗੇ ਪੂਰੇ ਜਾਹੋ ਜਲਾਲ ਦੇ ਨਾਲ ਜੋ ਹੈ ਇਸ ਦੇ ਵਿੱਚ ਜ਼ੋਹਰ ਜਿਹੜੇ ਹੈ ਨਿਹੰਗ ਸਿੰਘਾਂ ਦੇ ਵੱਲੋਂ ਵਿਖਾਏ ਜਾਣਗੇ। ਸੋ ਜਿੱਥੇ ਨਿੱਕੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਾ ਜਾਮ ਪੀਤਾ, ਉੱਥੇ ਹੀ ਇਹ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਦੇਖਣ ਨੂੰ ਮਿਲੇਗਾ, ਜਿਸ ਦੇ ਵਿੱਚ ਦੇਖੋ ਨਿੱਕੇ ਨਿੱਕੇ ਭੁਜੰਗੀ ਸਿੰਘ ਵੀ ਜਿਹੜੇ ਤੁਹਾਨੂੰ ਨਜ਼ਰ ਆਉਣਗੇ। ਗੁਰੂ ਦੀਆਂ ਇਹ ਫੌਜਾਂ ਨੇ ਜੋ ਤਿਆਰ ਬਰ ਤਿਆਰ ਨੇ, ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਜੋ ਹੈ ਇਸ ਦੇ ਵਿੱਚ ਵੇਖਣ ਨੂੰ ਮਿਲਦਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰ ਜਿਹੜੀਆਂ ਨਤਮਸਤਕ ਹੋਈਆਂ ਨੇ। ਸੋ ਬੀਤੇ ਦਿਨ ਤੇਰਾਂ ਪੋਹ ਸੀ, ਤੇਰਾਂ ਪੋਹ ਨੂੰ ਨਿੱਕੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਪਾਈਆਂ ਤੇ ਉਸੇ ਤੋਂ ਬਾਅਦ ਅੱਜ ਚੌਦਾਂ ਪੋਹ ਨੂੰ ਜਿੱਥੇ ਅੰਤਿਮ ਸੰਸਕਾਰ ਵੀ ਹੋਇਆ, ਉੱਥੇ ਨਿਹੰਗ ਸਿੰਘਾਂ ਦੇ ਵੱਲੋਂ ਪੂਰੇ ਜਾਹੋ ਜਲਾਲ ਦੇ ਨਾਲ ਇੱਥੇ ਜ਼ੋਹਰ ਜਿਹੜੇ ਵਿਖਾਏ ਜਾਂਦੇ ਨੇ। ਤੁਸੀਂ ਵੇਖੋ ਇਹ ਮਰਦ ਅਗੰਬੜੇ ਦਸ਼ਮੇਸ਼ ਪਿਤਾ ਦੀਆਂ ਲਾਡਲੀਆਂ ਫੌਜਾਂ ਨੇ ਜੋ ਨਗਾਰਿਆਂ ਦੇ ਨਾਲ ਅੱਗੇ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਉਹੀ ਨਗਾਰਾ ਹੈ ਜਿਸ ਤੋਂ ਮੁਗਲ, ਜਿਸ ਤੋਂ ਸਿੱਖ ਪੰਥ ਦੇ ਜਿਹੜੇ ਵਿਰੋਧੀ ਸਨ ਉਹ ਡਰਦੇ ਸਨ ਕਿ ਇਹ ਨਗਾਰਾ ਜਿਹੜਾ ਇਸ ਤਰੀਕੇ ਦੇ ਨਾਲ ਤੁਸੀਂ ਵੇਖੋ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸੋ ਨਿਹੰਗ ਫੌਜਾਂ ਜੋ ਨੇ ਨਜ਼ਰ ਆ ਰਹੀਆਂ ਹੋਣਗੀਆਂ ਤੁਹਾਨੂੰ, ਭਾਗਾਂ ਵਾਲਿਓ ਤੁਸੀਂ ਦਰਸ਼ਨ ਕਰ ਰਹੇ ਹੋ ਇਹਨਾਂ ਫੌਜਾਂ ਦੇ, ਕਿਉਂਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਆਇਆ ਇੱਕ ਇੱਕ ਕਦਮ ਸੁਭਾਗਾਂ ਵਾਲਾ ਹੁੰਦਾ ਹੈ ਤੇ ਉਸ ਦੇ ਚਰਨਾਂ ਦੇ ਵਿੱਚ ਅਸੀਂ ਵੀ ਨਤਮਸਤਕ ਹੁੰਨੇ ਆ। ਸੋ ਇਸ ਨੂੰ ਵੇਖ ਕੇ ਪੂਰੇ ਜਾਹੋ ਜਲਾਲ ਦੇ ਨਾਲ ਬੜਾ ਜੋਸ਼ ਜੋ ਹੈ ਇੱਥੇ ਸੰਗਤਾਂ ਦੇ ਵਿੱਚ ਵੀ ਵੇਖਣ ਨੂੰ ਮਿਲਦਾ ਹੈ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਵੈਰਾਗ ਜ਼ਰੂਰ ਸੰਗਤਾਂ ਦੇ ਮਨ ਦੇ ਵਿੱਚ ਹੁੰਦਾ ਹੈ ਨਿੱਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ, ਲੇਕਿਨ ਉਸ ਨੂੰ ਹਮੇਸ਼ਾ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਨਿਹੰਗ ਫੌਜਾਂ ਜੋ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਉਹਨਾਂ ਦੇ ਵੱਲੋਂ ਦਿੱਤਾ ਜਾਂਦਾ ਹੈ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਜੋ ਹੈ ਨਿਹੰਗ ਸਿੰਘ ਪਹੁੰਚ ਚੁੱਕੇ ਨੇ ਤੇ ਅੱਗੇ ਗਰਾਊਂਡ ਦੇ ਵਿੱਚ ਜਾ ਕੇ ਪੂਰੇ ਜ਼ੋਹਰ ਜਿਹੜੇ ਵਿਖਾਏ ਜਾਣਗੇ, ਜਿਸ ਦੇ ਵਿੱਚ ਇੱਕ ਇੱਕ, ਦੋ ਦੋ, ਇੱਥੋਂ ਤੱਕ ਕਿ ਪੰਜ ਪੰਜ ਘੋੜੇ ਜੋੜ ਕੇ ਸਿੰਘ ਜਿਹੜੇ ਨੇ ਗੱਜਦੇ ਵੱਜਦੇ, ਨਗਾਰੇ ਵਜਾਉਂਦੇ, ਜੈਕਾਰੇ ਛੱਡਦੇ ਜਿਹੜੇ ਨਜ਼ਰ ਆਣਗੇ। ਸੋ ਜਦੋਂ ਇਹ ਤਸਵੀਰਾਂ ਤੁਸੀਂ ਵੀ ਵੇਖ ਰਹੇ ਹੋਵੋਗੇ, ਤੁਹਾਡੇ ਵਿੱਚ ਵੀ ਇੱਕ ਜੋਸ਼ ਜ਼ਰੂਰ ਜਿਹੜਾ ਆਏਗਾ, ਕਿਉਂਕਿ ਇਹ ਲਾਡਲੀਆਂ ਫੌਜਾਂ ਕਿਸ ਦੀਆਂ ਨੇ? ਉਸ ਮਰਦ ਅਗੰਮੜੇ ਦੀਆਂ, ਜੋ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀਆਂ ਇਹ ਲਾਡਲੀਆਂ ਫੌਜਾਂ ਨੇ। ਸੋ ਇਹ ਤੇਰਾਂ ਪੋਹ ਤੋਂ ਬਾਅਦ ਚੌਦਾਂ ਪੋਹ ਨੂੰ ਜੋ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੁੰਦਾ ਹੋਇਆ ਅੱਗੇ ਜਾਹੋ ਜਲਾਲ ਦੇ ਨਾਲ ਜੋ ਹੈ ਵੱਧਦਾ ਹੈ। ਤੇ ਤਸਵੀਰ ਨਾਲ ਤੁਹਾਨੂੰ ਦਿਖਾ ਰਹੇ ਹਾਂ ਬਲਬੀਰ ਸਿੰਘ ਛਿਆਨਵੇਂ ਕਰੋੜੀ, ਜੋ ਕਿ ਇਸ ਦੀ ਅਗਵਾਈ ਕਰਦੇ ਨੇ, ਤੇ ਅੱਗੇ ਪੂਰੇ ਜ਼ੋਹਰ ਨਿੱਕੇ ਨਿੱਕੇ ਭੁਝੰਗੀਆਂ ਦੇ ਵੱਲੋਂ ਤੇ ਗੁਰੂ ਦੇ ਸਿੰਘਾਂ ਦੇ ਵੱਲੋਂ ਜਿਹੜਾ ਵਿਖਾਇਆ ਜਾਏਗਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਈਆਂ ਨੇ। ਸੋ ਬੜੇ ਨੇੜੇ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਤੁਸੀਂ ਜਿੱਥੇ ਜਿੱਥੇ ਵੀ ਬੈਠੇ ਹੋ, ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਨੇ ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਦਰਸ਼ਨ ਕਰ ਸਕਣ। ਅੱਜ ਜਦੋਂ ਦਸ਼ਮੇਸ਼ ਪਿਤਾ ਕਲਗੀਆਂ ਵਾਲਾ ਇਸ ਤਸਵੀਰ ਨੂੰ ਵੇਖਦਾ ਹੋਏਗਾ, ਜ਼ਰੂਰ ਇਸ ਦੇ ਵਿੱਚੋਂ ਆਪਣੇ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਨੂੰ, ਆਪਣੇ ਪੁੱਤਰਾਂ ਨੂੰ ਜ਼ਰੂਰ ਵੇਖਦੇ ਹੋਣਗੇ ਦਸ਼ਮੇਸ਼ ਪਿਤਾ। ਸੋ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਨਿੱਕੇ ਸਾਹਿਬਜ਼ਾਦੇ, ਜਿਨ੍ਹਾਂ ਦੀ ਕੱਲ ਸ਼ਹਾਦਤ ਹੁੰਦੀ ਹੈ, ਅੱਜ ਅੰਤਿਮ ਸੰਸਕਾਰ ਜਿਹੜਾ ਕੀਤਾ ਗਿਆ ਸੀ, ਲੇਕਿਨ ਉਹਨਾਂ ਨੂੰ ਹੀ ਅੱਗੇ ਰੱਖਦੇ ਹੋਏ, ਭਾਵੇਂ ਮਨ ਦੇ ਵਿੱਚ ਵੈਰਾਗ ਹੈ, ਲੇਕਿਨ ਚੜ੍ਹਦੀ ਕਲਾ ਦਾ ਪ੍ਰਤੀਕ, ਕਿਉਂਕਿ ਵਜ਼ੀਰੇ ਦੀ ਕਚਹਿਰੀ ਦੇ ਵਿੱਚ ਨਿੱਕੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਸੀ ਮੰਨੀ। ਉਹਨਾਂ ਦੇ ਵੱਲੋਂ ਆਪਣੇ ਗੁਰੂ ਪਿਤਾ, ਆਪਣੇ ਦਾਦਾ ਜੀ ਦੀ ਸਿੱਖਿਆਵਾਂ ਦੇ ਉੱਤੇ ਹੀ ਹਮੇਸ਼ਾ ਜਿਹੜਾ ਪਹਿਰਾ ਦਿੱਤਾ ਗਿਆ, ਕਿਉਂਕਿ ਵਜ਼ੀਰੇ ਨੇ ਤਸੀਹੇ ਬੜੇ ਦਿੱਤੇ ਸਨ ਕਿ ਬਿਰਧ ਸਰੀਰ ਹੈ ਮਾਤਾ ਗੁਜਰ ਕੌਰ ਜੀ ਦਾ ਤੇ ਨਿੱਕੇ ਸਾਹਿਬਜ਼ਾਦੇ ਉਮਰਾਂ ਨਿੱਕੀਆਂ ਨਹੀਂ, ਮੰਨ ਜਾਣਗੇ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਹ ਪੁੱਤ ਕਿਸ ਦੇ ਨੇ, ਉਹ ਪੋਤਰੇ ਕਿਸ ਦੇ ਨੇ, ਜਿਨੇ ਹਿੰਦ ਦੇ ਵਾਸਤੇ ਆਪਣਾ ਆਪ ਸਭ ਕੁਝ ਕੁਰਬਾਨ ਕੀਤਾ। ਜਦੋਂ ਨੀਹਾਂ ਦੇ ਵਿੱਚੋਂ ਨਿੱਕੇ ਸਾਹਿਬਜ਼ਾਦਿਆਂ ਨੂੰ ਚਿਣਿਆ ਜਾ ਰਿਹਾ ਸੀ, ਉਸ ਵੇਲੇ ਵੀ ਵਜ਼ੀਰੇ ਦੇ ਵੱਲੋਂ ਆਖਰੀ ਇੱਟ ਜਦੋਂ ਲਾਈ ਜਾ ਰਹੀ ਸੀ ਤਾਂ ਉਦੋਂ ਵੀ ਉਸਨੇ ਨਿੱਕੇ ਸਾਹਿਬਜ਼ਾਦਿਆਂ ਨੂੰ ਜ਼ੋਰ ਪਾਇਆ ਕਿ ਹਲੇ ਵੀ ਤੁਹਾਡੇ ਕੋਲ ਸਮਾਂ ਹੈ, ਤੁਸੀਂ ਸਾਡੀ ਈਨ ਮੰਨ ਕੇ ਆਪਣੀ ਜਾਨ ਬਚਾ ਸਕਦੇ ਹੋ। ਲੇਕਿਨ ਉੱਥੇ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨਹੀਂ, ਅਸੀਂ ਆਪਣੇ ਦਾਦਾ ਜੀ ਦੀ ਸਿੱਖਿਆਵਾਂ ਦੇ ਉੱਤੇ ਚੱਲਾਂਗੇ। ਵਜ਼ੀਰੇ ਨੇ ਕਿਹਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਸਾਡੀ ਈਨ ਨਹੀਂ ਮੰਨ ਰਹੇ, ਸਾਡਾ ਧਰਮ ਨਹੀਂ ਅਪਣਾ ਰਹੇ, ਕਿ ਤੁਹਾਡੀ ਯਾਦ ਦੇ ਵਿੱਚ ਇੱਥੇ ਮਹਿਲ ਬਣਨਗੇ?
ਤਾਂ ਧੰਨ ਧੰਨ ਬਾਬਾ ਫਤਿਹ ਸਿੰਘ ਹੋਰਾਂ ਦੇ ਜੋ ਬੋਲ ਸਨ ਕਿ ਇੱਥੇ ਚੜ੍ਹਦੀ ਕਲਾ ਜਿਹੜੀ ਵੇਖਣ ਨੂੰ ਮਿਲੇਗੀ, ਇੰਨੇ ਉੱਚੇ ਸਾਡੇ ਨਿਸ਼ਾਨ ਸਾਹਿਬ ਝੂਲਣਗੇ ਕਿ ਤੁਸੀਂ ਵੇਖਦੇ ਰਹਿ ਜਾਓਗੇ। ਤੇ ਅੱਜ ਤੁਸੀਂ ਵੇਖੋ, ਜਿੱਥੇ ਨਿੱਕੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਉਹਨਾਂ ਨੀਹਾਂ ਦੇ ਵਿੱਚੋਂ ਜੈਕਾਰਿਆਂ ਦੀ ਅੱਜ ਵੀ ਆਵਾਜ਼ ਬਣ ਕੇ ਜੋ ਹੈ ਜਾਹੋ ਜਲਾਲ ਦੇ ਨਾਲ ਨਿਹੰਗ ਫੌਜਾਂ ਜਿਹੜੀਆਂ ਨਿਕਲੀਆਂ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ। ਤੁਹਾਨੂੰ ਯਾਦ ਹੋਏਗਾ, ਇਤਿਹਾਸਕਾਰ ਕਹਿੰਦੇ ਨੇ ਕਿ ਜਦੋਂ ਧੰਨ ਧੰਨ ਬਾਬਾ ਫਤਿਹ ਸਿੰਘ ਹੋਰਾਂ ਦੇ ਵੱਲੋਂ ਆਪਣੇ ਵੀਰਾਂ ਨੂੰ ਗੁਜ਼ਾਰਿਸ਼ ਕੀਤੀ ਜਾਂਦੀ ਹੈ ਕਿ ਵੀਰ ਜੀ, ਅਸੀਂ ਵੀ ਤੁਹਾਡੇ ਨਾਲ ਜੰਗੇ ਮੈਦਾਨ ਦੇ ਵਿੱਚ ਜਾਵਾਂਗੇ, ਅਸੀਂ ਵੀ ਖੇਡਾਂਗੇ, ਤਾਂ ਉਹਨਾਂ ਨੂੰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਹੋਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਨਹੀਂ, ਤੁਹਾਡੀ ਉਮਰ ਨਿੱਕੀ ਹੈ, ਤੁਸੀਂ ਕੱਦ ਦੇ ਵਿੱਚ ਨਿੱਕੇ ਹੋ, ਜਦੋਂ ਸਮਾਂ ਆਏਗਾ ਤਾਂ ਤੁਸੀਂ ਜ਼ਰੂਰ ਇਸ ਦੇ ਵਿੱਚ ਆਓਗੇ। ਲੇਕਿਨ ਧੰਨ ਧੰਨ ਬਾਬਾ ਫਤਿਹ ਸਿੰਘ ਹੋਰੀਂ ਉੱਚਾ ਦਮਾਲਾ ਪਾ ਕੇ ਮੈਦਾਨ ਦੇ ਵਿੱਚ ਜਾਂਦੇ ਨੇ ਤੇ ਵੀਰਾਂ ਨੂੰ ਕਹਿੰਦੇ ਨੇ ਕਿ ਵੇਖੋ, ਹੁਣ ਮੈਂ ਤੁਹਾਡੇ ਬਰਾਬਰ ਦਾ ਹਾਂ ਤੇ ਮੈਂ ਹੁਣ ਇਸ ਦੇ ਵਿੱਚ ਜੰਗ ਲੜ ਸਕਦਾ। ਸੋ ਉਥੋਂ ਹੀ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਨੇ ਨਾਮ ਦਿੱਤਾ ਸੀ ਆਪਣੇ ਨਿਹੰਗ ਫੌਜਾਂ ਦਾ, ਲਾਡਲੀ ਕਿਹਾ ਗਿਆ ਸੀ। ਤੇ ਇਹ ਲਾਡਲੀਆਂ ਫੌਜਾਂ ਨੇ ਜੋ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪੂਰੇ ਜਾਹੋ ਜਲਾਲ ਦੇ ਨਾਲ ਇੱਥੋਂ ਨਿਕਲੀਆਂ ਨੇ। ਗੁਰਦੁਆਰਾ ਬਬਾਨਗੜ੍ਹ ਸਾਹਿਬ, ਜਿੱਥੇ ਸ਼ੇਰਾਂ ਦੇ ਵੱਲੋਂ ਰਖਵਾਲੀ ਕੀਤੀ ਗਈ ਸੀ ਨਿੱਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਰੀਰਾਂ ਦੀ, ਉੱਥੋਂ ਜੋ ਹੈ ਪੂਰਾ ਜਥਾ ਨਿਕਲਦਾ ਹੈ। ਉੱਥੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਕਲ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ।